ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੜ੍ਹੀ ਹਾਂ ਜੀ ਆਪਣੇ ਛੱਤ ਵਾਲੇ ਬਾਗ ਦੇ ਵਿੱਚ। ਜਿੰਨੇ ਕੁ ਆਮ ਆਪਣੇ ਕਿਸਾਨ ਭਰਾਵਾਂ ਨੇ ਬੂਟੇ ਲਗਾਏ ਹੁੰਦੇ ਆ, ਆਪਾਂ ਇੱਕ ਮਿੰਨੀ ਛੋਟੇ ਗਾਰਡਨ ਦੇ ਵਿੱਚ, ਬਾਗ ਦੇ ਵਿੱਚ, ਓਨੇ ਕੁ ਬੂਟੇ ਆਪਣੇ ਕੋਲ ਛੱਤ ਤੇ ਵੀ ਹੈਗੇ ਆ। ਤੇ ਵੈਸੇ ਤਾਂ ਇੱਕ ਇੱਕ ਦੋ ਦੋ ਫਰੂਟ ਤੋੜਦੇ ਰਹੀਦਾ ਆ, ਪਰ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਕਿ ਆਪਣੇ ਜਿਹੜਾ ਕਿੰਨਾ ਕੁ ਫਲ ਜਿਹੜਾ ਵਾ ਉਹ ਛੱਤ ਤੇ ਲੱਗ ਜਾਂਦਾ। ਛੋਟੇ ਛੋਟੇ ਇਸ ਤਰ੍ਹਾਂ ਡਰੰਮਾਂ ਦੇ ਵਿੱਚ ਜਾਂ ਤੁਸੀਂ ਇਸ ਤਰ੍ਹਾਂ ਜਿਹੜੀਆਂ ਬਾਲਟੀਆਂ ਹੁੰਦੀਆਂ ਪੇਂਟ ਵਾਲੀਆਂ, ਬਹੁਤ ਆਸਾਨੀ ਨਾਲ ਹੀ ਉਹ ਮਿਲ ਜਾਂਦੀਆਂ, ਉਹਨਾਂ 'ਚ ਵੀ ਤੁਸੀਂ ਲਗਾ ਸਕਦੇ ਹੋ। ਤੇ ਉਹਦੇ ਵਿੱਚ ਅਮਰੂਦ ਦੇ ਬੂਟੇ ਬਹੁਤ ਵਧੀਆ ਜਿਹੜੇ ਉਹ ਲੱਗ ਜਾਂਦੇ ਆ। ਤੇ ਇੱਧਰ ਤੁਸੀਂ ਦੇਖੋ, ਅਮਰੂਦ ਜਿਹੜੇ ਆਪਣੇ ਪੱਕ ਕੇ ਤਿਆਰ ਹੋ ਚੁੱਕੇ ਆ, ਬਿਲਕੁਲ ਸੌਫਟ ਹੋ ਗਏ ਆ ਇਹ। ਤੇ ਮੈਂ ਲੱਗੀ ਸੀ ਤੋੜਨ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਕੈਮਰੇ ਦੇ ਵਿੱਚ ਰੰਗ ਨਾ ਥੋੜ੍ਹਾ ਗ੍ਰੀਨ ਆ ਰਿਹਾ, ਪਰ ਇਹ ਬਿਲਕੁਲ ਚਿੱਟੇ ਰੰਗ ਦੇ ਹੋ ਚੁੱਕੇ ਪੱਕ ਕੇ। ਤੇ ਸਾਰੇ ਹੀ ਪੱਕ ਗਏ ਆ ਇਹ ਤੇ ਸਾਰੇ ਮੈਂ ਤੋੜ ਲੈਣੇ ਹੁਣ। ਇੱਕ ਇੱਕ ਦੋ ਦੋ ਅੱਗੇ ਆਪਾਂ ਤੋੜੀ ਜਾਈਦੇ ਆ। ਤੇ ਵੈਰਾਈਟੀ ਨਹੀਂ ਮੈਨੂੰ ਪਤਾ ਇਹ, ਕਿਉਂਕਿ ਆਮ ਲੋਕਲ ਨਰਸਰੀਆਂ ਤੋਂ ਲਿਆਂਦੇ ਹੋਏ ਆ ਤੇ ਉਹ ਨਰਸਰੀਆਂ 'ਚ ਤੁਹਾਨੂੰ ਪਤਾ ਹੀ ਆ ਵੀ ਵੈਰਾਈਟੀਆਂ ਵਰੂਟੀਆਂ ਦਾ ਉਹਨਾਂ ਨੂੰ ਘੱਟ ਹੀ ਪਤਾ ਹੁੰਦਾ। ਤੇ ਇਹ ਨਾ ਅਨਾਰ ਵੀ ਗਣੇਸ਼ ਬੋਲਦੇ ਸੀ, ਪਰ ਪਤਾ ਨਹੀਂ ਕਿਹੜਾ ਹੋਣਾ। ਤੇ ਇੱਧਰ ਆਪਣੇ ਹੈਗਾ ਆ ਇਹ ਨਿੰਬੂ ਦਾ ਪਲਾਂਟ। ਇਹ ਮੈਂ ਸਰਕਾਰੀ ਨਰਸਰੀ ਦੇ ਵਿੱਚੋਂ ਲਿਆਈ ਸੀਗੀ ਤੇ ਪਰ ਇਹਦੇ ਨਿੰਬੂ ਸਹੀ ਆ, ਕਿਉਂਕਿ ਆ ਹੁਣ ਤੁਸੀਂ ਜਿਹੜਾ ਮੌਸਮ 'ਚ ਨਿੰਬੂ ਲੱਗ ਰਿਹਾ ਨਾ, ਮੈਨੂੰ ਉਹੀ ਨਿੰਬੂ ਸਹੀ ਲੱਗਦਾ। ਤੇ ਅੱਗੇ ਇਹਦੇ ਵਿੱਚ ਵੇਖੋ ਫਲਾਵਰਿੰਗ ਵੀ ਆ ਗਈ ਆ, ਜਿਹੜੀ ਫਿਰ ਅੱਗੇ 3-4 ਮਹੀਨੇ ਬਾਅਦ ਪੱਕਣੀ ਆ। ਦੇਖੋ ਇੱਧਰ। ਤੇ ਆਹ ਨਿੰਬੂ ਹੁਣ ਇਸ ਤਰ੍ਹਾਂ ਇਹਦੇ ਵਿੱਚ ਤਿਆਰ ਹੋ ਰਹੇ ਆ। ਤੇ ਇਹ ਬੂਟੇ ਨੂੰ ਵੀ ਇੱਧਰ ਇੱਕ ਅਮਰੂਦ ਲੱਗਾ ਹੋਇਆ, ਫਸਟ ਟਾਈਮ ਹੀ ਫਲ ਲੱਗਾ ਆ। ਤੇ ਆਪਾਂ ਤੋੜ ਕੇ ਦੇਖਦੇ ਆ ਕਿ ਪਿੰਕ ਕਲਰ ਆ ਕਿ ਜਾਂ ਇਹਦਾ ਵਿੱਚੋਂ ਵਾਈਟ ਹੀ ਰੰਗ ਆ। ਇਹ ਪੰਜ ਮੈਂ ਤੋੜ ਲਏ ਆ ਤੇ ਬਾਕੀ ਕੁਛ ਹਲੇ ਕੱਚੇ ਆ, ਉਹ ਆਪਾਂ ਛੱਡ ਦਿੰਨੇ ਆ। ਤੇ ਗਾਂਹ ਵਾਲੇ ਵੀ ਫੁੱਲ ਜਿਹੜੇ ਇਹਨੂੰ ਲੱਗੇ ਆਏ ਆ। ਇਹ ਮੇਰੇ ਆਨਲਾਈਨ ਮੰਗਾਏ ਹੋਏ ਆ ਕੁਛ ਬੂਟੇ ਵਿੱਚੋਂ ਤੇ ਕੁਛ ਆਪਾਂ ਜਿਹੜੀ ਆ ਇੱਥੋਂ ਲੋਕਲ ਨਰਸਰੀਆਂ ਆਮ ਹੀ ਆਪਣੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਹੁੰਦੀਆਂ, ਉੱਥੋਂ ਆਪਾਂ ਲਏ ਹੋਏ ਆ। ਅਮਰੂਦ ਦੇ ਬੂਟੇ ਮੇਰੇ ਕੋਲ ਹੈਗੇ ਆ ਜੀ, ਇੱਕ ਇਹ ਡਰਮ 'ਚ ਲੱਗਾ, ਇੱਕ ਇੱਧਰ ਬਾਲਟੀ 'ਚ ਇਹ ਵਾਲਾ ਲੱਗਾ, ਇਹਨੂੰ ਫਲ ਨਹੀਂ ਲੱਗਾ ਕੋਈ ਵੀ। ਇਹ ਮੈਨੂੰ ਲੱਗਦਾ ਰੈੱਡ ਡਾਇਮੰਡ ਲੱਗਦਾ ਇਹ ਵਾਲਾ, ਕਿਉਂਕਿ ਇਹ ਪੱਤਿਆਂ ਤੋਂ ਪਛਾਣਿਆ ਜਾਂਦਾ। ਤੇ ਰੈੱਡ ਡਾਇਮੰਡ ਨੂੰ ਮੈਂ ਦੇਖਿਆ ਵਾ, ਮੇਰੇ ਕੋਲ ਇਹਦੇ ਚਾਰ ਜਾਂ ਪੰਜ ਬੂਟੇ ਆ, ਕੁਛ ਜ਼ਮੀਨ ਤੇ ਵੀ ਮੈਂ ਲਗਾਏ ਹੋਏ ਆ। ਤੇ ਇਹਨੂੰ ਗਰਮੀ ਵਾਲਾ ਫਲ ਨਹੀਂ ਲੱਗਦਾ ਆਪਣੇ ਪੰਜਾਬ ਦੇ ਵਿੱਚ ਕੋਈ। ਥੱਲੇ ਵੀ ਸਾਡੇ ਜਿਹੜਾ ਛੱਤ ਲੱਗਾ ਨਾ, ਉਹਨੂੰ ਵੀ ਫਲ ਨਹੀਂ ਲੱਗਾ ਤੇ ਜਿਹੜਾ ਇਹ ਛੱਤ ਤੇ ਲੱਗਾ, ਇਹਨੂੰ ਵੀ ਇੱਕ ਵੀ ਫਲ ਨਹੀਂ ਲੱਗਾ। ਇਹਨੂੰ ਸਿਰਫ ਆਪਣੇ ਸਰਦੀਆਂ ਵਾਲਾ ਹੀ ਫਲ ਆਉਂਦਾ ਜਿਹੜਾ ਰੈੱਡ ਡਾਇਮੰਡ ਆ, ਤੇ ਬਾਕੀ ਅਮਰੂਦਾਂ ਨੂੰ ਫਲ ਸਦਾ ਹੀ ਲੱਗਾ ਰਹਿੰਦਾ। ਇੱਧਰ ਜਿਹੜਾ ਮੈਂ ਇੱਕ ਦੇਸੀ ਅਮਰੂਦ ਵੀ ਲਗਾਇਆ ਹੋਇਆ ਪੱਤਿਆਂ ਵਾਸਤੇ, ਕਿਉਂਕਿ ਇਹਦੇ ਪੱਤੇ ਵਗੈਰਾ ਆਪਾਂ ਵਰਤ ਲਈਦੇ ਆ ਗਵਾਵਾ ਟੀ ਬਣਾਉਣ ਵਾਸਤੇ। ਬਹੁਤ ਵਧੀਆ ਹੁੰਦਾ ਸਿਹਤ ਵਾਸਤੇ ਜਿਹੜਾ ਗਵਾਵਾ ਟੀ ਬਣਾਉਣੀ। ਤੇ ਉਹਦੇ ਵਾਸਤੇ ਮੈਂ ਦੇਸੀ ਅਮਰੂਦ ਲਾਇਆ ਹੋਇਆ। ਇਹਨੂੰ ਫਲ ਤਾਂ ਲੱਗੂਗਾ 4-5 ਸਾਲੀਂ ਜਾ ਕੇ, ਪਰ ਇਹਦੇ ਪੱਤੇ ਜਿਹੜੇ ਉਹ ਕੰਮ ਆ ਜਾਂਦੇ ਆ।
ਇਹ ਲਗਾਇਆ ਵੀ ਮੈਂ ਪੱਤਿਆਂ ਵਾਸਤੇ ਹੀ ਹੋਇਆ। ਇਹ ਚੀਕੂ ਵੈਰੀਗੇਟਡ ਮਾਲਟਾ, ਇਹ ਪਤਾ ਨਹੀਂ ਕੀ ਕਾਹਦਾ ਬੂਟਾ ਆ, ਹਜੇ ਇਹਦੇ ਪੱਤਿਆਂ ਤੋਂ ਅੰਦਾਜ਼ਾ ਨਹੀਂ ਲੱਗ ਰਿਹਾ ਹੈਗਾ, ਪਰ ਮੈਂ ਨਾ ਇਹ ਲਗਾਇਆ ਸੀਗਾ। ਕੀ ਹੁੰਦੀ ਆਪਣੀ ਉਹ, ਪੰਜਾਬ ਦੇ ਵਿੱਚ ਤਾਂ ਅਸੀਂ ਇਹਨੂੰ ਕਹਿ ਦਿੰਦੇ ਆ ਜਿਹਦੇ ਅਚਾਰ ਵੀ ਬਣਦਾ ਹੁੰਦਾ, ਨਾਮ ਨਹੀਂ ਮੈਨੂੰ ਯਾਦ ਆ ਰਿਹਾ ਹੁਣ ਇਹਦਾ। ਜਾਂ ਤਾਂ ਇਹ ਚਕੋਤਰਾ ਹੋਊਗਾ ਤੇ ਜਾਂ ਇਹ ਉਹ ਜਿਹੜੇ ਵੱਡੇ ਵੱਡੇ ਏਡੇ ਏਡੇ ਵੱਡੇ ਨਿੰਬੂ ਹੁੰਦੇ ਨਾ, ਮੈਨੂੰ ਨਾਮ ਨਹੀਂ, ਉਹਦਾ ਨਾਮ ਹੀ ਭੁੱਲ ਗਿਆ ਹੁਣ, ਮੈਨੂੰ ਯਾਦ ਨਹੀਂ ਆ ਰਿਹਾ। ਤੇ ਜਾਂ ਇਹ ਉਹਦਾ ਬੂਟਾ ਹੋਊਗਾ, ਆਉਂਦੇ ਸਾਲ ਫਲ ਲੱਗੂਗਾ ਨਾ ਤੇ ਫਿਰ ਆਪਾਂ ਨੂੰ ਪਤਾ ਲੱਗਣਾ। ਤੇ ਇਹ ਅਮਰੂਦ ਨੂੰ ਤੁਸੀਂ ਦੇਖੋ ਹੁਣ ਫਿਰ ਫਲ ਕਿੰਨਾ ਜਿਹੜਾ ਉਹ ਲੱਗ ਗਿਆ। ਚਾਰ ਜਾਂ ਪੰਜ ਮੇਰੇ ਕੋਲ ਅਮਰੂਦ ਦੇ ਬੂਟੇ ਆ, ਦੋ ਰੈੱਡ ਡਾਇਮੰਡ ਆ ਤੇ ਰੈੱਡ ਡਾਇਮੰਡ ਨੂੰ ਬਿਲਕੁਲ ਵੀ ਫਲ ਨਹੀਂ ਲੱਗਾ ਗਰਮੀਆਂ ਵਾਲਾ, ਥੱਲੇ ਵੀ ਨਹੀਂ ਲੱਗਾ ਤੇ ਛੱਤ ਤੇ ਵੀ ਨਹੀਂ ਲੱਗਾ। ਕੁਛ ਜ਼ਮੀਨ ਤੇ ਲੱਗੇ ਹੋਏ, ਉਹਨੂੰ ਵੀ ਬਿਲਕੁਲ ਨਹੀਂ ਲੱਗਾ। ਤੇ ਬਾਕੀ ਸਾਰੇ ਅਮਰੂਦ ਜਿਹੜੇ ਨਾ ਉਹ ਭਰੇ ਹੋਏ ਆ ਜ਼ਮੀਨ ਵਾਲੇ। ਮੈਂ ਤੁਹਾਨੂੰ ਦਿਖਾਉਣੀ ਇੱਥੋਂ ਹੀ ਜੇ ਦਿਸ ਗਿਆ। ਇਹ ਹੈਗਾ ਨਿੰਬੂ, ਇਹਦਾ ਆਪਾਂ ਹੁਣ ਡਰਮ ਚੇਂਜ ਕੀਤਾ, ਪਰ ਮੈਨੂੰ ਲੱਗਦਾ ਸੀ ਵੀ ਇਹਨੇ ਫਲ ਜਿਹੜਾ ਝਾੜ ਦੇਣਾ, ਪਰ ਨਹੀਂ, ਬਚ ਗਿਆ ਫਲ। ਚਾਰ ਪੰਜ ਹੀ ਫਲ ਲੱਗੇ ਸੀ ਪਰ ਬਚ ਗਏ ਆ। ਇਹਨੂੰ ਆਪਾਂ ਵੱਡਾ ਸਾਰੇ ਡਰਮ ਚ ਲਾਤਾ 200 ਲੀਟਰ ਦੇ ਵਿੱਚ, ਹੁਣ ਇਹਨੂੰ ਜ਼ਰੂਰਤ ਨਹੀਂ ਪੈਣੀ ਬਦਲਣ ਦੀ। ਤੇ ਇਹ ਆਪਣਾ ਲੱਗਾ ਹੋਇਆ ਛੱਤ ਤੇ ਗਾਰਡਨ, ਤੇ ਅਨਾਰ ਵੀ ਕਾਫੀ ਲੱਗੇ ਹੋਏ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਨੇ ਆ। ਗਲਗਲ, ਹਾਂਜੀ ਮੈਨੂੰ ਯਾਦ ਆ ਗਿਆ, ਗਲਗਲ ਦਾ ਬੂਟਾ ਸੀ ਇਹ ਵਾਲਾ। ਤੇ ਦੇਖੋ ਗਲਗਲ ਨਿਕਲਦੀ ਆ ਜਾਂ ਨਹੀਂ ਨਿਕਲਦੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਤੇ ਹਜੇ ਬੂਟੇ ਨੂੰ ਦੇਖ ਪੱਤਿਆਂ ਤੋਂ ਪਤਾ ਲੱਗ ਰਿਹਾ ਵਾ, ਪਰ ਵੀ ਇਹ ਸੰਤਰਾ ਨਿੰਬੂ ਜਾਂ ਕਿੰਨੂ ਨਹੀਂ ਹੈਗਾ, ਪੱਤੇ ਬਹੁਤ ਚੌੜੇ ਆ ਇਹਦੇ। ਜਾਂ ਚਕੋਤਰਾ ਹੋਊਗਾ ਜਾਂ ਫਿਰ ਗਲਗਲ ਹੋਊਗਾ। ਵੈਸੇ ਮੈਂ ਲਗਾਈ ਗਲਗਲ ਆ ਕਿਉਂਕਿ ਚਕੋਤਰੇ ਦਾ ਬੂਟਾ ਮੇਰੇ ਕੋਲ ਪਹਿਲਾਂ ਵੀ ਹੈਗਾ ਆ। ਇਹ ਵੀ ਨਿੰਬੂ ਦੀ ਇੱਕ ਵੈਰਾਈਟੀ ਆ ਵੀ ਭਰ ਗਰਮੀਆਂ ਦੇ ਵਿੱਚ ਹੀ ਫਲ ਲੱਗਦਾ। ਵਾਈਟ ਜਾਮੁਨ ਇਹ ਵਾਲਾ ਮੈਂ ਲਗਾਇਆ ਸੀਗਾ, ਉਹਦਾ ਬੂਟਾ ਆੜੂ ਦਾ ਬਹੁਤ ਵਧੀਆ ਵੈਰਾਈਟੀ ਨਿਕਲੀ, ਐਡੇ ਐਡੇ ਮੋਟੇ ਇਹਨੂੰ ਆੜੂ ਲੱਗਦੇ ਆ। ਇਹ ਵੀ ਇੱਧਰ ਆਪਣੇ ਆ ਗਏ ਕਿੰਨੂ, ਪੰਜ ਕਿੰਨੂ ਇਹਨੂੰ ਲੱਗੇ ਆ। ਆਹ ਤਾਂ ਹੈਗੀ ਮਲਬਰੀ ਜਿਹੜੀ ਕਿ ਸਦਾ ਹੀ ਲੱਗੀ ਰਹਿੰਦੀ ਆ। ਇਹ ਹੈਗਾ ਛੋਟਾ ਨਿੰਬੂ, ਕਾਗਜ਼ੀ ਨਿੰਬੂ। ਇੱਧਰ ਸਾਰੇ ਹੀ ਅਨਾਰ ਦੇ ਬੂਟੇ ਲੱਗੇ ਹੋਏ ਆ। ਅਨਾਰ ਦੇ ਬੂਟੇ ਮੇਰੇ ਕੋਲ ਬਹੁਤ ਆ, ਮੈਂ ਹਜੇ ਥੱਲੇ ਵੀ ਲਿਜਾ ਕੇ ਨਾ ਲਗਾਤੇ ਆ ਜ਼ਮੀਨ ਤੇ ਵੀ। ਇੱਧਰ ਤੁਸੀਂ ਦੇਖੋ ਅਨਾਰ ਕਿੱਡੇ ਕਿੱਡੇ ਵੱਡੇ ਲੱਗੇ ਹੋਏ ਇਹਨੂੰ। ਕੁਛ ਫਿਰ ਮੈਂ ਛੱਤ ਤੇ ਹੀ ਰਹਿਣ ਤੇ, ਤੇ ਕੁਛ ਮੈਂ ਨੀਚੇ ਲਿਜਾ ਕੇ ਜ਼ਮੀਨ ਤੇ ਲਗਾਤੇ। ਇਹ ਮੈਂ ਅਨਾਨਾਸ ਦਾ ਬੂਟਾ ਲਗਾਇਆ ਵਾ, ਦੇਖਦੇ ਆਪਾਂ ਇਹਨੂੰ ਫਲ ਆਉਂਦਾ ਆ ਜਾਂ ਨਹੀਂ ਆਉਂਦਾ। ਇਹ ਵੀ ਇੱਧਰ ਕਾਗਜ਼ੀ ਨਿੰਬੂ ਆ, ਇੱਕ ਆਪਾਂ ਕਾਗਜ਼ੀ ਨਿੰਬੂ ਜ਼ਮੀਨ ਤੇ ਲਗਾ ਦੇਣਾ ਤੇ ਇੱਕ ਆਪਾਂ ਇੱਥੇ ਰਹਿਣ ਦੇਣਾ। ਇੱਧਰ ਫਿਰ ਆ ਗਿਆ ਆੜੂ, ਪਰ ਇਹ ਆੜੂ ਵਧੀਆ ਨਹੀਂ ਹੈਗਾ, ਲਗਾਇਆ ਇਹ ਵੀ ਨਰਸਰੀ ਚੋਂ ਲਿਆਣ ਕੇ ਆ, ਪਰ ਇਹਦੇ ਆੜੂ ਬਿਲਕੁਲ ਛੋਟੇ ਛੋਟੇ ਲੱਗਦੇ ਆ। ਇਹ ਵੈਰਾਈਟੀ ਜਿਹੜੀ ਉਹ ਵਧੀਆ ਨਹੀਂ ਹੈਗੀ, ਇਸ ਵਾਰ ਨਹੀਂ ਵਧੀਆ ਲੱਗੇ। ਮੈਂ ਕਿਹਾ ਚਲੋ ਇੱਕ ਸਾਲ ਹੋਰ ਵੇਖਦੇ ਹਾਂ ਕਿ ਫਲ ਕਿੱਦਾਂ ਦਾ ਆਉਂਦਾ, ਫਿਰ ਆਉਂਦੇ ਸਾਰ ਚੇਂਜ ਕਰ ਦੇਵਾਂਗੇ।
ਅਨਾਰ ਤਾਂ ਬਹੁਤ ਲੱਗ ਰਹੇ ਆ ਭਰ ਭਰ ਕੇ। ਇਹ ਵਾਲਾ ਵੀ ਹੈਗਾ ਮਾਲਟੇ ਦਾ ਬੂਟਾ, ਮਾਲਟੇ ਨਹੀਂ ਲੱਗੇ, ਮੈਨੂੰ ਲੱਗਦਾ ਵੀ ਸ਼ਾਇਦ ਮਾਲਟਾ ਦੂਜੇ ਤੀਜੇ ਸਾਲ ਹੀ ਲੱਗਦਾ। ਸੰਤਰਾ ਵੀ ਤੀਜੇ ਸਾਲ ਹੀ ਲੱਗਦਾ ਫਲ। ਕਿੰਨੂ ਉਸੇ ਸਾਲ ਹੀ ਲੱਗੇ ਹੁੰਦੇ ਜਿਹੜੇ ਸਾਲ ਤੁਸੀਂ ਬੂਟਾ ਲਗਾਉਂਦੇ ਹੋ ਨਾ। ਜੇ ਤੁਹਾਨੂੰ ਛੇਤੀ ਫਲ ਚਾਹੀਦਾ ਤਾਂ ਤੁਸੀਂ ਕਿੰਨੂ ਲਗਾਓ, ਕਿੰਨੂ ਬਹੁਤ ਛੇਤੀ ਫਲ ਦੇ ਦਿੰਦਾ। ਇਹ ਸਰਕਾਰੀ ਨਰਸਰੀ ਤੋਂ ਲਿਆਂਦੇ ਹੋਏ ਅਨਾਰਾਂ ਦੇ ਬੂਟੇ ਆ, ਪਰ ਵੈਰਾਈਟੀ ਪਤਾ ਨਹੀਂ ਕਿਹੜੀ ਆ। ਜਦੋਂ ਪੱਕਣਗੇ ਫਿਰ ਆਪਾਂ ਦੇਖਾਂਗੇ ਕਿਹੜੀ ਆ। ਇਹ ਹੈਗਾ ਚਕੋਤਰੇ ਦਾ ਬੂਟਾ, ਇਹ ਪੱਤਿਆਂ ਤੋਂ ਪਤਾ ਲੱਗ ਜਾਂਦਾ ਚਕੋਤਰਾ। ਚੀਕੂ ਨੂੰ ਇਸ ਵਾਰ ਫਲ ਲੱਗਾ, ਪਿਛਲੇ ਸਾਲ ਨਹੀਂ ਸੀ ਲੱਗਾ ਕਿਉਂਕਿ ਮੈਂ ਇਹਦਾ ਗਮਲਾ ਚੇਂਜ ਕਰਤਾ ਸੀ, ਇਸ ਕਰਕੇ ਇਹਨੇ ਫਲ ਜਿਹੜਾ ਝਾੜ ਦਿੱਤਾ ਸੀ। ਤੇ ਇੱਧਰ ਆ ਹੈਗਾ ਆਪਣਾ ਬੇਰੀ ਮਿਸ ਇੰਡੀਆ। ਆਹ ਤਾਂ ਹੁਣ ਜਿਹੜਾ ਬੇਰ ਲੱਗੇ ਤਾਂ ਕਿਸੇ ਕੰਮ ਨਹੀਂ ਆਉਂਦੇ, ਤਾਂ ਵੈਸੇ ਸੁੱਕ ਜਾਣੇ ਆ ਤੇ ਪੱਕਦੇ ਵੀ ਨਹੀਂ ਹੈਗੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਬੂਟੇ ਹੋ ਗਏ ਆ। ਚੀਕੂ ਤਾਂ ਲਗਭਗ 6 ਫੁੱਟ ਦੇ ਕਰੀਬ ਹੀ ਹੋ ਚੁੱਕਾ ਆ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਬੂਟੇ ਲਗਾ ਸਕਦੇ ਹੋ ਫਲਾਂ ਵਾਲੇ, ਜੇ ਤੁਸੀਂ ਪਸੰਦ ਕਰਦੇ ਹੋ ਤਾਂ ਜ਼ਰੂਰ ਲਗਾਓ ਥੋੜ੍ਹੇ ਥੋੜ੍ਹੇ, ਖਾਸ ਤੌਰ 'ਤੇ ਕਿੰਨੂ ਲਗਾਓ ਤੇ ਅਨਾਰ। ਬਹੁਤ ਛੇਤੀ ਇਹਨੂੰ ਫਲ ਵੀ ਲੱਗ ਆਉਂਦਾ ਤੇ ਇੰਨੀ ਜ਼ਿਆਦਾ ਕੇਅਰ ਦੀ ਵੀ ਜ਼ਰੂਰਤ ਨਹੀਂ ਪੈਂਦੀ। ਜਿਹੜੀ ਕੋਈ ਇਸ ਤਰ੍ਹਾਂ ਸੁੱਕੀ ਟਾਹਣੀ ਹੁੰਦੀ ਆ ਨਾ, ਉਹਨੂੰ ਤੁਸੀਂ ਲਾ ਦਿਓ। ਜੇ ਤੁਸੀਂ ਔਰਗੈਨਿਕ ਕਰਨਾ ਚਾਹੁੰਦੇ ਹੋ ਤਾਂ ਔਰਗੈਨਿਕ ਕਰ ਸਕਦੇ ਹੋ, ਜੇ ਤੁਸੀਂ ਨਹੀਂ ਔਰਗੈਨਿਕ ਕਰਨਾ ਤੇ ਸਿਰਫ ਇੱਕ ਖਾਦ ਕੋਲ ਰੱਖੋ ਹਮੇਸ਼ਾ, DAP। ਹੁਣ ਮੈਂ ਵੀ ਇਹਨਾਂ ਨੂੰ ਫਲ ਲਾ ਕੇ ਇੱਕ ਵਾਰੀ DAP ਥੋੜ੍ਹੀ ਥੋੜ੍ਹੀ ਪਾ ਦੇਣੀ ਆ, ਕਿਉਂਕਿ ਬਰਸਾਤਾਂ ਦਾ ਮੌਸਮ ਤੁਹਾਨੂੰ ਪਤਾ ਬੂਟੇ ਨੇ ਜਿਹੜਾ ਵਧਣਾ ਹੁੰਦਾ। ਸਭ ਤੋਂ ਜ਼ਿਆਦਾ ਬੂਟੇ ਜਿਹੜੇ ਬਰਸਾਤ ਦੇ ਵਿੱਚ ਹੀ ਖੁਸ਼ ਰਹਿੰਦੇ ਆ ਤੇ ਉਦੋਂ ਹੀ ਸਭ ਤੋਂ ਜ਼ਿਆਦਾ ਇਹ ਵੱਧਦੇ ਫੁੱਲਦੇ ਆ। ਤੇ ਮੈਂ ਵੀ ਹੁਣ ਇਹਨਾਂ ਨੂੰ ਕੱਲ੍ਹ ਨੂੰ DAP ਥੋੜ੍ਹੀ ਥੋੜ੍ਹੀ ਸਾਰੇ ਹੀ ਬੂਟਿਆਂ ਨੂੰ ਪਾ ਦੇਣੀ ਆ, ਕਿਉਂਕਿ ਜੇ ਆਪਾਂ ਪਿਓਰ ਔਰਗੈਨਿਕ ਰੱਖਦੇ ਆ ਨਾ ਤਾਂ ਫਿਰ ਮਤਲਬ ਕੁਛ ਵੀ ਪੱਲੇ ਨਹੀਂ ਪੈਂਦਾ। ਮੈਂ ਜਿੱਥੋਂ ਤੱਕ ਮੇਰਾ, ਮੈਂ 3-4 ਸਾਲ ਦਾ ਮੇਰਾ ਆਪਣਾ ਤਜਰਬਾ ਕਹਿੰਦਾ ਵੀ ਫਲ ਫੇਰ ਨਹੀਂ ਮਿਲਦੇ। ਬੂਟੇ ਜ਼ਰੂਰ ਤੁਸੀਂ ਸ਼ੋਅ ਵਾਸਤੇ ਲਗਾ ਸਕਦੇ ਹੋ, ਜਾਂ ਫਿਰ ਬਹੁਤ ਮਹਿੰਗੀਆਂ ਜਿਹੜੀਆਂ ਤੁਹਾਨੂੰ ਖਾਦਾਂ ਲਿਆਉਣੀਆਂ ਪੈਂਦੀਆਂ ਆ, ਜਿਹੜੀਆਂ ਕਿ ਔਰਗੈਨਿਕ ਆਉਂਦੀਆਂ ਆ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਸਾਰਾ ਗਾਰਡਨ, ਜਿੱਦਾਂ ਕਿ ਜ਼ਮੀਨ 'ਤੇ ਹੀ ਲਗਾਏ ਹੁੰਦੇ ਬੂਟੇ, ਏਡੇ ਏਡੇ ਵੱਡੇ ਹੋ ਚੁੱਕੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣੇ ਜਿਹੜੇ ਥੱਲੇ ਬੂਟੇ ਲੱਗੇ ਹੋਏ ਜ਼ਮੀਨ 'ਤੇ। ਆਹ ਦੇਖੋ ਤਸਵੀਰ ਤੁਸੀਂ, ਕਿੰਨੇ ਮੈਂ ਲਿਫਾਫੇ ਬੰਨ੍ਹ ਦਿੱਤੇ ਆ ਤੇ ਕਿੰਨੇ ਸਾਰੇ ਹਜੇ ਬੰਨ੍ਹਣ ਵਾਲੇ ਵੀ ਰਹਿੰਦੇ ਆ। ਬਹੁਤ ਅਮਰੂਦ ਲੱਗਾ ਹੋਇਆ ਵਾ ਜ਼ਮੀਨ ਵਾਲੇ ਬੂਟਿਆਂ ਨੂੰ। ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ, ਭਰੇ ਪਏ ਆ ਇਹ ਬੂਟੇ ਸਾਰੇ ਹੀ। ਸਿਰਫ ਰੈੱਡ ਡਾਇਮੰਡ ਦੇ ਦੋ ਬੂਟੇ ਆ, ਉਹਨਾਂ ਨੂੰ ਹੁਣ ਫੁੱਲ ਲੱਗੇ ਆ ਤੇ ਫਿਰ ਤੁਸੀਂ ਦੇਖੋ ਵੀ ਉਹਨਾਂ ਨੂੰ ਜਾ ਕੇ ਮੈਨੂੰ ਲੱਗਦਾ ਦਸੰਬਰ ਦੇ ਵਿੱਚ ਫਲ ਪੱਕੂਗਾ। ਤੇ ਬਾਕੀ ਸਾਰਿਆਂ ਨੂੰ ਹੁਣ ਫਲ ਲੱਗਾ ਹੋਇਆ ਵਾ, ਸਿਰਫ ਇੱਕ ਰੈੱਡ ਡਾਇਮੰਡ ਨੂੰ ਨਹੀਂ ਲੱਗਦਾ। ਜੇ ਤੁਸੀਂ ਦੋ ਸੀਜ਼ਨ 'ਚ ਫਲ ਲੈਣਾ ਤਾਂ ਫਿਰ ਰੈੱਡ ਡਾਇਮੰਡ ਜਿਹੜਾ ਵਾ ਉਹ ਨਾ ਲਗਾਓ। ਇੱਧਰ ਆਪਣਾ ਸਾਰਾ ਜਿਹੜਾ ਖੇਤ ਵਾਲਾ ਤੁਸੀਂ ਦੇਖ ਸਕਦੇ ਹੋ ਗਾਰਡਨ, ਬਾਗ, ਛੋਟਾ ਜਿਹਾ ਬਾਗ ਆਪਣਾ ਲੱਗਾ ਹੋਇਆ ਪਿੱਛੇ ਜ਼ਮੀਨ ਦੇ ਵਿੱਚ। ਤੇ ਇਹ ਹੈਗਾ ਆਪਣਾ ਛੱਤ ਤੇ ਬਾਗ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।